ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਫੇਰ ਆਪਣੇ ਘਰੋਂ ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤੁਹਾਨੂੰ ਆਪਣੇ ਘਰੋਂ ਆਹ ਚਾਰ ਮਹੀਆਂ ਵਿਖਾਉਣੀਆਂ, ਚੌਵੇਂ ਤੋਕੜਾਂ ਗੱਬਣਾ ਮਹੀਆਂ, ਚੰਗੇ ਰਿਕਾਰਡ ਵਾਲੀਆਂ, ਸਾਰੀਆਂ ਚੈੱਕ ਪਾਸ ਆ। ਤੇ ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਡਿਟੇਲ, ਕਿੰਨਾ ਕਿੰਨਾ ਦੁੱਧ, ਕਿੰਨੇ ਕਿੰਨੇ ਚਿਰ ਦੀਆਂ ਗੱਭਣਾਂ, ਚੈੱਕ ਪਾਸ ਆ। ਤੇ ਪਿੰਡ ਵਾਂਚੜੀ ਆ, ਲਾਗੇ ਆਪਾਂ ਨੂੰ ਬੰਡਾਲਾ ਪਿੰਡ ਪੈਂਦਾ ਜੇ, ਵਰਪਾਲ, ਚੱਬਾ, ਟਾਹਲਾ ਸਾਹਿਬ, ਇਹ ਸਾਰੇ ਨਜ਼ਦੀਕ ਹੀ ਪਿੰਡ ਪੈਂਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ।
ਕੀ ਹਾਲ ਜੇ?
ਬੜੀ ਕਿਰਪਾ ਮਹਾਰਾਜ ਦੀ ਕੇ।
ਚਲੋ ਕਿਰਪਾ ਚਾਹੀਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ।
ਕੀ ਹਾਲ ਜੇ?
ਬੜੀ ਕਿਰਪਾ ਮਹਾਰਾਜ ਦੀ ਕੇ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਬਹੁਤ ਦਿਨੀਂ ਪਾਤੇ ਜੀ।
ਏਦਾਂ ਹੀ ਇੱਕ ਦੋ ਰੋਜ਼ ਦੀ ਆਉਂਦੀ, ਇੱਕ ਦੋ ਵਿਕਦੀ ਰਹਿੰਦੀ, ਇੱਕ ਦੋ ਆਉਂਦੀ, ਇੱਕ ਦੋ ਵਿਕਦੀ ਰਹਿੰਦੀ ਹੂ।
ਅੱਛਾ ਜੀ।
ਤੇ ਇੱਕ ਜ਼ਰੂਰੀ ਕੰਮ ਹੀ ਉੱਥੇ ਗਏ ਹਾਂ।
ਅੱਛਾ ਜੀ।
ਹੋਈ ਆ ਚਾਰ ਕੁ ਮਈਆਂ ਇਕੱਠੀਆਂ।
ਅੱਛਾ ਜੀ।
ਮਾਂ ਪਾ ਦਈਏ, ਚੰਗੀਆਂ ਮਈਆਂ ਸਾਰੀਆਂ ਰਿਕਾਰਡ ਵਾਲੀਆਂ ਵਾ।
ਅੱਛਾ ਜੀ।
ਹਾਂਜੀ।
ਤੇ ਨਾਂ ਦੱਸ ਦਿਓ।
ਨਾਂ ਅਰਸ਼ਦੀਪ ਸਿੰਘ, ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ ਜੇ।
ਹਾਂਜੀ, ਫੋਨ ਨੰਬਰ?
ਫੋਨ ਨੰਬਰ 6284337914।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਹੀ।
ਪਹਿਲੇ ਨੰਬਰ ਤੋਂ ਝੋਟੀ ਵੇਖੋ, ਸਿੰਗ ਵੇਖੋ ਕੀ ਸ਼ੈ ਵਾ।
ਬਿਲਕੁਲ ਛੋਟੇ ਸਿੰਗ ਦੀ ਆ।
ਛੋਟੇ ਸਿੰਗ ਦੀ ਆ।
ਹਾਂਜੀ।
ਹਾਂਜੀ। ਤੇ ਖੁੱਡਾ ਖੱਡਾ ਮਗਰ ਚੌੜੀ ਫਾਹ ਕਿੱਡੀ ਲੱਗੇ।
ਇਹ ਵੀ ਡੇਅਰੀ ਦੀ ਮੈਂਹ ਆ।
ਡੇਅਰੀ ਦੀ ਮੈਂਹ ਵਾ ਤੇ ਮਗਰ ਚੌੜੀ ਵੇਖ।
ਇਹ ਲਾਲ ਹੋਈ ਆ
ਖੁੱਡਾ ਖੱਡਾ ਵੇਖ ਕਿੱਡਾ ਮੈਂਹ ਨੂੰ ਵੇਖ।
ਡੇਅਰੀ 'ਚ ਰਹਿ ਰਹਿ ਕੇ ਲਾਲ ਹੋਈ ਹੁੰਦੀ, ਚੰਗੀ ਹੈ ਜਿੰਨੀ ਵੀ ਆ।
ਹਾਂ, ਸੁਥਰੀ ਆ। ਤੇ ਮੇਨ ਗੱਲ ਜੱਗੇ ਵੀਰ ਥਣਾਂ 'ਚ ਹੈਗੀ, ਮੈਂ ਇਹ ਵੇਖ ਪਹਿਲੋਂ ਨਹੀਂ ਨਾ ਹੈਗੀ। ਤੇ ਹੁਣੇ ਤੈਨੂੰ ਪਹਾੜਾ ਪਾ ਕੇ ਥਾਪੀ ਮਾਰ ਕੇ ਪਸਮਾ ਕੇ ਵਿਖਾਉਣੀ ਵੀਡੀਓ ਜੀ।
ਅੱਛਾ ਜੀ।
ਮੇਨ ਸ਼ੈ ਵੇਖੀ ਸਾਰਿਆਂ ਨੂੰ, ਜਿਹੜੀ ਪਹਾੜੇ ਤੇ ਆਖਾਂ ਪਹਾੜੇ ਦੀ ਹੋਊਗੀ, ਮੈਂ ਥਾਪੀ ਤੇ ਮਿਲੂਗੀ ਕਰਮਾਂ ਵਾਲੀ।
ਅੱਛਾ ਜੀ।
ਹਾਂਜੀ।
ਤੇ ਵੀਰ ਜੀ, ਕਿੰਨੇ ਚਿਰ ਦੀ ਚੈੱਕ ਪਾਸ ਜੇ?
ਇਹ ਜੱਗੇ ਵੀਰ 4 ਮਹੀਨਿਆਂ ਦੀ ਆ।
ਤੇ ਦੁੱਧ?
ਦੁੱਧ 8 ਕਿਲੋ।
ਅੱਛਾ ਜੀ।
ਕੋਈ ਚੋ ਕੇ ਖੜੇ ਦੋ ਡੰਗ ਕੇ। ਤੇ ਇੱਧਰ ਇੱਕ ਇੰਨਾ ਕੁ ਵੰਡ ਪਾ ਲਓ ਮਾਸਾ।
ਆ ਵੇਖ ਲਓ।
ਆ ਵੰਡ ਪਾ ਲੈਣਾ ਕਿ ਮੈਂ
ਤੇ ਮਿਲਦੀ ਪਹਾੜੇ ਤੇ ਦੋਨੇ ਵੇਲੇ।
ਬਾਕੀ ਚਲੋ ਕੈਮਰੇ ਤੋਂ ਹੁਣ ਡਰੇ ਨਾ ਮੈਂ।
ਥਣ ਥੁਣ ਚੰਗਾ ਲੱਗਾ।
ਆ ਲੈ, ਆ ਲੈ, ਏਦਾਂ ਹੀ ਬਹਿ ਜਾਣਾ ਜੱਗੇ ਵੀਰ।
ਠੀਕ।
ਕਿਤੇ ਲੱਤ ਨਹੀਂ ਲਾਉਣੀ ਕਰਮਾਂ ਵਾਲੀ ਨੇ ਕਿ।
ਠੀਕ ਹੈ ਜੀ। ਇਹ ਆ ਵੀ ਇਸ ਚੀਜ਼ ਦਾ ਵਾਧਾ ਵਾ ਵੀ ਕੱਲ੍ਹ ਨੂੰ ਅਗਲੇ ਦੇ ਬਗਾਨੇ ਘਰ ਜਾ ਕੇ ਪਸ਼ੂ ਖਰਾਬ ਘੱਟ ਕਰਦਾ।
ਇੱਕ ਡੰਗ ਵੀ ਭੰਜੇ ਮੇਰੀ ਮੈਂਹ ਬਗਾਨੇ ਘਰੇ ਜਾ ਕੇ ਜੱਗੇ ਵੀਰ।
ਥਣ ਥੁਣ ਚੰਗਾ।
ਕਿਰਾਇਆ ਉਹਨਾਂ ਦਾ ਹੋਊਗਾ।
ਹਾਂਜੀ।
ਕਿਰਾਇਆ ਆਪਣਾ ਹੋਊਗਾ ਸੱਚ, ਤੇ ਮੈਂਹ ਆਪਾਂ ਵਾਪਸ ਲਿਆਵਾਂਗੇ। ਇੱਕ ਡੰਗ ਵੀ ਉਹਨਾਂ ਘਰੇ ਜਾ ਕੇ ਟੀਕਾ ਲੈ ਲੇ ਸਾਡੀ ਮੈਂਹ, ਡੰਗ ਭੰਜੇ, ਕੋਈ ਗੱਲ ਹੋ ਜੇ, ਕੋਈ ਬਾਤ ਹੋ ਜੇ। ਆ ਖਾ ਲਾ, ਵੇਖ ਲਾ, ਮੈਂ ਆਉਂਦਾ ਵੀ ਜੱਗੇ ਵੀਰ।
ਠੀਕ ਹੈ।
ਆ ਲੈ, ਵੇਖ ਲਾ।
ਆ ਵੇਖ, ਇਸ ਤਰ੍ਹਾਂ ਪਸਮ ਦੀ ਆਉਂਦੀ ਜੀ।
ਹਾਂ, ਥੋੜੀ ਜਿਹੀ ਕੈਮਰੇ ਤੋਂ ਚਲੋ ਡਰ ਨਾ ਜਾਵੇ।
ਚੰਗੀ ਮਿੱਠੀ ਠੰਡੀ।
ਬੜੀ ਜ਼ਿਆਦੀ ਮਿੱਠੀ।
ਬਾਕੀ ਸਭ ਤੋਂ ਵੱਡੀ ਗੱਲ ਇਹੋ ਹੀ ਹੁੰਦੀ ਹੈ ਜੀ।
ਇੱਕ ਤਾਂ ਹੁੰਦਾ ਵਾ ਚਲੋ ਪਹਾੜੇ ਤੇ ਕਹਿ ਦਈਦਾ ਵਾ, ਤੁਹਾਡੇ ਸਾਹਮਣੇ ਪਸਮਾ ਕੇ ਖਵਾਉਣੀ, ਸਭ ਕੁਝ ਕਰਕੇ ਖਵਾਉਣਾ ਵਾ।
ਅੱਛਾ ਜੀ।
ਹਾਂਜੀ।
ਪਸਮ ਦੀ ਆਉਂਦੀ ਆ।
ਪਸਮ ਦੀ ਆਉਂਦੀ ਐ, ਕਿੱਲੇ ਕੱਢ ਜੂ 2 ਮਿੰਟਾਂ 'ਚ ਅੱਗੇ ਵੀਰ।
ਠੀਕ ਹੈ।
ਹਾਂ।
ਬਾਕੀ ਇਹ ਆ ਵੀ ਜਿਹੜੇ ਡੇਅਰੀ ਦੀ ਮੱਝ ਆ,
ਹਾਂ।
ਭੂਰ ਨਹੀਂ ਕੋਈ ਛੱਟਾ ਨਹੀਂ, ਕੱਲੇ ਕੱਲੇ।
ਨਾੜਾਂ ਵੇਖ ਕਿੰਨੀਆਂ ਵਾ।
ਚੱਡੀ ਦੇ ਵੀ ਆਵੇ ਲੰਮਾ।
ਪੂਰੀ ਆ।
ਮਿਲਕ ਵੇਨ ਵੀ ਚੰਗੀ ਲੱਗੀ।
ਹਾਂ।
ਮਗਰਲੇ ਥਣਾਂ ਚੋਂ ਧਾਰਾਂ ਮਾਰਦਾ।
ਇੱਕ ਮਿੰਟ ਵੀਰ ਜੀ।
ਵੇ ਪਸਮ ਲੈਂਦੇ ਆ ਪੂਰੀ।
ਇਹ ਵੇਲਾ ਥੋੜਾ ਉੱਠ ਖੜੋ, ਦੁਪਹਿਰ ਦਾ ਵੇਲਾ ਜੇ।
12 ਦੇ ਵੀਰ ਵੱਜੇ ਆ ਜੀ ਕਿ ਤੜਕੇ 6 ਵਜੇ ਚਵਾਈ ਕੀਤੀ ਆ।
ਅੱਛਾ ਜੀ। ਚਲੋ, ਹਾਂਜੀ। ਅਗਲਾ ਚ ਮਾੜੀ ਮਾੜੀ ਧਾਰਾਂ ਮਾਰ ਦਿਓ।
ਐ ਬਿਲਕੁਲ ਚਵਾ ਪਸਮਾ ਦੀ ਓਕੇ ਹੋ ਗਈ ਐ। ਐ ਚਵਾ ਪਸਮਾ ਦਾ ਨਾ ਆਪਣਾ ਕਦੀ ਵੀ ਡੰਗਰ ਜੱਗੇ ਵੀਰ ਗਲਤ ਹੋਊਗਾ ਜੀ।
ਇਹ ਵੀ ਪਸਮਾਈ।
ਹੁਣ ਵੇਖ ਜੱਗੇ ਵੀਰ, ਥਣ ਕੱਢਿਆ ਪਸਮ ਕੇ ਵੇਖ ਮੈਂਹ।
ਠੀਕ।
ਵੇਖ। ਵੇ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਥਣਾਂ 'ਚ ਵੇਖ। ਐ ਪੋਲੀ ਹੋਊ ਰੂੰ ਵਰਗੀ ਮੈਂਹ।
ਕੋਈ ਭੂਰ ਨਹੀਂ,
ਕੋਈ ਛੱਟਾ ਨਹੀਂ। ਐ ਹੁਣ ਵੇਖ ਕਿੱਲੇ ਕੱਢੇ।
ਚੰਗਾ ਥਣ।
ਨਾੜਾਂ ਵੇਖ ਬਰੀਕ ਬਰੀਕ ਚੱਡੇ ਤੇ ਕਿੱਡੀਆਂ ਜ਼ਿਆਦੀਆਂ ਚੰਗੀਆਂ ਮੈਂਹ ਦੇ ਵੇਖ।
ਥਣ ਥੁਣ ਲੱਗਾ।
ਗੁਲਾਬੀ ਥਣ ਦੀ ਮੈਂਹ ਵਾ ਵੇ ਐ।
ਹਾਂ, ਡੇਅਰੀ 'ਚ ਰਹੀ ਆ।
ਨਿਖੜ ਕੇ। ਹੁਣ ਇਹ ਬਗਾਨੇ ਜੇ ਘਰ ਜਾ ਕੇ ਡੰਗ ਵੀ ਭੰਜੇ ਤਾਂ ਕਹਿ ਦਿਓ।
ਠੀਕ ਹੈ ਜੀ।
ਹਾਂਜੀ।
ਇਹ ਵੀ ਮਿਲਦੀ ਦੋਵੇਂ ਟਾਈਮ ਪਹਾੜੇ ਤੇ ਆ।
ਵੀਰ ਜੀ, ਬਗਾਨੇ ਘਰੇ ਆ ਕੇ ਟੀਕਾ ਨਾ ਲਾਊਗੀ, 8 ਮਹੀਨਿਆਂ ਦੀ ਮੈਂਹ ਗੱਭਣ ਹੋਊਗੀ।
ਚੌਂ ਦੀ ਵੀਰ ਜੀ?
ਉਹ 8 ਕਿਲੋ ਦੁੱਧ ਹੋਊਗਾ, 4 ਮਹੀਨਿਆਂ ਦੀ ਗੱਭਣ ਹੋਊਗੀ।
ਹਾਂਜੀ।
ਹਾਂਜੀ।
ਤੇ ਬਾਕੀ ਇਹ ਆ ਵੀ ਕੋਈ ਵੀ ਵੀਰ ਭਰਾ ਆਪਣੀ ਤਸੱਲੀ ਕਰਕੇ ਲੈ ਜੇ।
ਹਾਂਜੀ।
ਭਾਵੇਂ ਕੋਈ ਇੱਕ ਡੰਗ ਦੋ ਡੰਗ ਆਪਣੇ ਘਰੋਂ ਕੋਈ ਚਵਾਈ ਕਰਕੇ ਲੈ ਜੇ।
ਚੋ ਕੇ ਖੜੇ ਵੀਰ ਅੱਗੇ ਵੀ, ਚੋ ਕੇ ਖੜੇ ਆਪਣੀ
ਕਿ ਮੈਂਹ ਚੰਗੀ ਸੁਥਰੀ, ਥਣ ਲੇਵਾ ਚੰਗਾ ਸਾਫ ਹੈ ਜੀ, ਦੁਪਹਿਰ ਦਾ ਵੇਲਾ ਜੀ। ਸ਼ਾਮ ਤੱਕ ਐ ਚੰਗੀ ਵੇਖ ਲੋ, ਐ ਪਸਮਾਈ ਹੈ, ਵੇਖ ਲੋ ਵੀਡੀਓ।
ਹਾਂ।
ਐ ਕਿੱਲੇ ਗੱਡ ਆਈ ਕਰਮਾਂ ਵਾਲੀ।
ਤੇ ਸਿੰਗ ਵੇਖ।
ਅਜੇ ਵੇਖ ਲੋ, ਦੁਪਹਿਰ ਦਾ ਵੇਲਾ, ਜਾਓ ਸੂਰਜ ਚੜ੍ਹਿਆ ਜੀ।
ਸਿੰਗ ਵੇਖ ਕੀ ਲੱਗਾ ਹੋਇਆ ਝੋਟੀ ਨੂੰ।
ਲੈ ਜਾਓ।
ਘੜ ਘੜ ਸਿੰਗ ਲੱਗਾ ਵਾ।
ਲੈ ਜਾਓ ਜੀ। ਬਾਕੀ ਚੰਗੇ ਕੱਦ ਕਾਠ ਵਾਲੀ ਆ। ਬਾਕੀ ਕੋਈ ਬਹੁਤ ਛੋਟੀ ਨਾ ਮੈਂਹ ਸਮਝ ਕੇ ਕੋਈ ਸੌਦਾ ਕਰੇ, ਚੰਗੇ ਵੱਡੇ ਕੱਦ ਵਾਲੀ ਆ।
ਹਾਂ। 8 ਕਿਲੋ ਦੁੱਧ, 4 ਮਹੀਨੇ ਦੀ ਚੈੱਕ ਪਾਸ। ਮੇਨ ਗੱਲ ਮੈਂਹ ਵੀਰ ਪਿੱਛੇ ਦੀ ਤੇ ਮਾਲੀ ਅੱਗੇ ਦਾ, ਮੈਂਹ ਨੇ ਖੁੱਡਾ ਵੇ ਕਿੱਥੇ।
ਆ ਲਾਹ ਦਈਏ ਫੁਲਕਾਰੀ, ਫੁਲਕਾਰੀ ਲਾਹ ਕੇ ਵਿਖਾ ਦਈਏ, ਕੋਈ ਲਿੱਸੀ ਨਹੀਂ, ਕੋਈ ਰਾਜੀ ਨਹੀਂ।
ਲਿੱਸੀ ਨਹੀਂ
ਆ। ਵੇਖ ਲੋ, ਡੇਅਰੀ ਚੋਂ ਆਈ ਮੈਂਹ, ਚਿੱਟੀ ਜਿਹੀ ਹੋਈ ਆ ਮਾੜੀ ਮਾੜੀ।
ਹਾਂ।
ਹਾਂਜੀ, ਤੇ ਬਾਕੀ ਅਕਸਰ ਡੇਅਰੀਆਂ ਤੁਹਾਨੂੰ ਪਤਾ ਵੀ ਚੰਗੇ ਰਿਕਾਰਡ ਵਾਲੀ ਮੈਂਹ ਰੱਖਦੇ ਆ। ਸੱਜਰ ਮੈਂਹ ਦੁੱਧ ਕਿੰਨਾ ਦਿੱਤਾ ਵੀਰ ਜੀ?
ਸੱਜਰ ਵੀਰ ਜੀ 16-17 ਕਿਲੋ ਮੈਂਹ ਦੁੱਧ ਚਵਾ ਗਈ ਝੋਟੀ।
ਅੱਛਾ ਜੀ।
ਇੱਧਰ ਦੇਖੋ।
ਭਾਵੇਂ ਫੇਰ ਬਹਿ ਜਾਓ।
ਫੇਰ ਬਹਿ ਜਾਓ, ਲਓ। ਇਹ ਥੋੜਾ ਕੋਈ ਟੈਨਸ਼ਨ।
ਆ ਸਭ ਤੁਹਾਡੀਆਂ
ਕਿੱਲੇ ਕੱਢੇ ਵੇਖ ਮੈਂਹ ਨੇ ਜੱਗੇ ਵੀਰ।
ਸੀਲੀਆਂ ਬੜੀਆਂ ਜ਼ਿਆਦੀਆਂ।
ਆ ਕਿਉਂ ਆ ਫਿਰ ਕਾਹਤੋਂ ਕਰਾਵੇ ਐ ਪੋਲੀ ਬਿਲਕੁਲ ਮੈਂਹ।
ਇਹਦਾ ਮੁੱਲ ਫਿਰ ਵੀਰ ਜੀ ਜਾਇਜ਼ ਜਿਹਾ ਕਰ ਦਈਏ।
ਬਿਲਕੁਲ ਜਾਇਜ਼ ਮੁੱਲ।
ਹਾਂਜੀ।
ਇੱਧਰ ਝੋਟੀ ਸੱਜਰ ਲੈਣ ਚੱਲ ਜੀ, 1.30 35 ਦੀ ਹੋਣੀ ਹੈ।
ਹਾਂਜੀ।
ਅੱਜ ਆਪਾਂ 70,000 ਦੀ ਮੈਂਹ ਦੇ ਦਈਏ। ਜਾਇਜ਼ ਹੀ ਮੁੱਲ।
ਛੋਟ ਛਾਟ ਕਰ ਦਈਏ ਥੋੜੀ।
ਕੋਈ ਟੀਕਾ ਨਹੀਂ, ਪਹਾੜਾ ਬਸ ਮਾੜਾ ਜਿਹਾ ਲੈਣਾ ਵਾ, ਕੋਈ ਵੰਗਾ ਨਹੀਂ, ਕੋਈ ਗੱਲ ਨਹੀਂ, ਕੋਈ
ਮੈਂਹ ਚੰਗੀ ਵੇਖ ਲਓ, ਸਿੱਧੀ ਹੈ ਜੀ।
ਜਾਇਜ਼ ਆ ਬਿਲਕੁਲ।
1000 ਕੁ ਛੱਡ ਦਈਏ।
ਦੋ ਛੱਡ ਦਾਂਗੇ 68 ਦੀ, ਠੀਕ ਹੈ ਜੀ?
1000 ਹੀ ਹੋਰ।
ਨਹੀਂ, ਬਿਲਕੁਲ ਜਾਇਜ਼ ਆ।
ਚੱਲ 1000 ਹੋਰ ਛੱਡ ਦੇ, 67,000।
67,000 ਦੀ ਦੇ ਦਿਆਂਗੇ, ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮੋੜ ਦੇਣੀ ਆ ਜੱਗੇ ਵੀਰ, ਪਤਾ ਨਹੀਂ ਕਿੱਥੇ ਦੇ ਦੇਣੀ ਆ।
ਠੀਕ ਹੈ, ਪਰ ਮੈਂਹ ਚੰਗੀ ਹੈ ਜੀ।
ਐ ਕੋਈ ਜਿਆਦਾ ਚੰਗੀ ਮੈਂਹ ਆ ਕੇ, ਜਿੰਨੀਆਂ ਸਿਫਤਾਂ ਕਰੀਏ ਓਨੀਆਂ ਥੋੜੀਆਂ।
ਤੇ ਗਾੜੀ ਦੂਜੇ ਨੰਬਰ ਤੇ ਆ ਗਈ।
ਦੂਜੇ ਨੰਬਰ ਤੇ ਮੈਂਹ ਵੇਖ ਲਾ।
ਚੰਗਾ ਸਿੰਗ ਸੁੰਗ ਲੱਗਾ ਜੀ।
ਵੇਖ, ਥੱਲਾ ਵੇਖ ਮੈਂਹ ਲੱਗਾ ਵੇਖ।
ਸੱਜਰਾਂ ਨੂੰ ਪਰੇ ਕਰਦੀ ਆ ਤੇ।
ਸੱਜਰਾਂ ਨੂੰ ਪਰੇ ਕਰਦੀ ਆ। ਇੱਕੋ ਮਿੰਟ, ਇਹਨੇ ਵੀ ਮਾਸਾ ਪਹਾੜਾ ਪਾ ਲਾ।
ਅੱਛਾ ਜੀ, ਇਹ ਆ ਵੀ ਯਾਰ ਕਿ ਸਾਰਾ ਹੀ ਮਾਲ ਸੀਲ ਸਲਾਊ ਆ।
ਸੀਲ ਇਹ ਨਹੀਂ ਕਿਸੇ ਦੇ ਘਰੇ ਆ ਕੇ, ਤੇਰੇ ਕੋਲ ਡਰਦੀ ਆ ਕੈਮਰੇ ਤੋਂ।
ਇਹ ਨਹੀਂ ਵੀ ਜਾ ਕੇ ਕਿਸੇ ਦੇ ਘਰ ਜਾ ਕੇ ਡੰਗ ਭੰਨਣਗੇ।
ਡੰਗ ਭੰਨ ਜੂਗੀ ਕਰਮਾਂ ਵਾਲੀ ਮਈਆਂ। ਕਰਮਾਂ ਵਾਲੀਏ।
ਇਹ ਵੀਰ ਜੀ ਕਿੰਨੇ ਚਿਰ ਚੈੱਕ ਪਾਸ ਜੇ?
ਆ ਲੈ ਵੀਰ, ਹੁਣ ਵਿਖਾ। ਆ ਲੈ ਵੇ।
ਚੰਗੀ।
ਜਿਆਦੀ ਮਿੱਠੀ ਆ, ਕੋਈ ਵੇ ਭਾੜਾ ਵੀ ਨਹੀਂ ਖਾਣਾ, ਮੈਂ ਇੱਦਾਂ ਹੀ ਖਲੋ ਜਾਣਾ ਕਰਮਾਂ ਵਾਲੀ ਨੇ।
ਧਾਰ ਦੇ ਦੇ ਚੱਲ।
ਧਾਰ ਆ ਵੇ।
ਦੁਪਹਿਰ ਦਾ ਵੇਲਾ, ਮਾਰ ਦੇ ਧਾਰ, ਕੱਲੇ ਕੱਲੇ ਥਣ ਚ ਮਾਰ ਦੇ।
ਵੀਰੇ ਭੁੜਕਣ ਵਾਲੀਆਂ ਥੋੜਾ ਸ਼ੈ ਵਾ, ਠੰਡੀਆਂ ਮਿੱਠੀਆਂ ਮਈਆਂ ਵੇਖ, ਚਵਾ ਵੇਖ ਲੱਗਾ ਮਈਆਂ ਨੂੰ। ਵੇਖ। ਹੈਗਾ ਚਵਾ ਕੋਈ ਗੱਲਬਾਤ ਵੇਖ, ਥਣ ਵੇਖ ਲੱਗਾ ਸਪੈਸ਼ਲ। ਤੇ ਹੁਣ ਮੈਂ ਆਖੇ ਦੂਰ ਹੋ ਕੇ ਭਾਵੇਂ ਵਿਖਾ, ਜਿਆਦੀ ਮਿੱਠੀ ਮੈਂਹ ਜੱਗੇ ਵੀਰ ਵੇਖ। ਹਿੱਲਣਾ ਨਹੀਂ, ਲੱਤੋਂ ਲੱਤ ਨਹੀਂ ਲਾਉਣੀ ਕਰਮਾਂ ਵਾਲੀ ਨੇ, ਇਹ ਗੱਲ ਹੈ ਇਹਨਾਂ ਦੀ ਮੇਨ ਗੱਲ। ਠੰਡੀਆਂ ਮਿੱਠੀਆਂ ਮਈਆਂ, ਕਿਸੇ ਦੇ ਘਰੇ ਆ ਕੇ ਡੰਗ ਨਹੀਂ ਪਾਉਂਦੀ ਮਈ ਵੀਰ।
ਠੀਕ ਹੈ ਜੀ।
ਇਹ ਗਰੰਟੀ ਆਪਣੀ।
ਇਹ ਵੀਰ ਜੀ ਕਿੰਨੇ ਚਿਰ ਦੀ ਚੈੱਕ ਪਾਸ ਜੇ?
ਇਹ ਵੀ ਚੌਂ ਦੀ।
ਅੱਛਾ ਜੀ, ਦੁੱਧ ਇਹਦੇ ਕੋਲ?
ਇਹਦੇ ਕੋਲ 9 ਕਿਲੋ।
ਅੱਛਾ ਜੀ।
ਕੋਈ 8 ਮੰਨ ਕੇ ਕਰੇ ਇਹਦੇ ਕੋਈ।
ਠੀਕ ਹੈ ਜੀ।
ਹਾਂਜੀ।
ਅੱਗੇ ਵੀ 4 ਮਹੀਨੇ ਗੱਭਣ, ਚੈੱਕ ਪਾਸ ਆ। ਹਾਂ। ਕੋਈ 8 ਕਿਲੋ ਦੁੱਧ ਮੰਨ ਕੇ ਸੌਦਾ ਕਰ ਲੇ।
ਹਾਂਜੀ, ਦੁੱਧ 9 ਕਿਲੋ ਹੀ ਹੋਊਗਾ।
ਬਾਕੀ ਸਿੰਗ ਸੁੰਗ ਚੰਗਾ ਵਾ, ਹੈ ਕਾਲੀ ਸ਼ਾਹ ਮਲਵੈਣ ਕੱਟੀ ਆ।
ਖੁੱਡਾ ਖੱਡਾ ਵੇਖ ਤੇ ਰਾਜੀ ਵੇਖ ਕਿੰਨੀ ਮੈਂਹ ਵੀਰ।
ਚੰਗੀ ਮੈਂਹ ਸਾਂਭੀ ਆ ਕਿਸੇ ਨੇ। ਵੀ ਕੀ ਇਹ ਵੀ ਚੰਗੇ ਕੱਦ ਕਾਠ ਵਾਲੀ ਆ।
ਚੰਗੇ ਕੱਦ ਕਾਠ ਵਾਲੀ ਆ ਝੋਟੀ, ਇਹ ਵੀ ਚੰਗੀ ਝੋਟੀ ਸਾਂਭ ਕੇ ਮੁੱਲ ਪਾਉਣ ਵਾਲੀ ਆ ਸ਼ੈ।
ਬਾਕੀ ਇਹ ਵੀ ਲੇਵੇ ਹਿਸਾਬ ਨਾਲ ਸੱਜਰਾਂ ਤੋਂ ਵੀ ਵੱਧ ਗਏ।
ਹਾਂਜੀ। ਵੇਖ ਝੋਟੀ, ਹੈ ਕੋਈ ਗੱਲਬਾਤ ਵੇਖ। ਕਾਲੀ ਸ਼ਾਹ ਬਰੀਕ ਚਮੜੀ ਦੀ ਮੈਂਹ ਵਾ, ਕੋਈ ਮੋਟੀ ਚਮੜੀ ਦੀ ਮੈਂਹ ਨਹੀਂ ਆ।
ਬਾਕੀ ਇਹ ਆ ਵੀ ਉਹ ਖੜੇ ਕੋਈ ਵੀਰ ਸਾਂਭ ਵਾਲਾ, ਗਾਂ ਤਿਆਰ ਹੋਈ, ਗਾਂ ਰਕਮ ਵਾਲੀ ਆ। ਇਹਦਾ ਮੁੱਲ ਵੀਰ ਜੀ?
ਮੁੱਲ ਇੱਕੋ ਜਿਹਾ ਦੋਵਾਂ ਦਾ ਵੀਰ।
ਹਾਂਜੀ।
ਇਹਦਾ 70 ਹੀ ਕਰਦੇ ਆ।
ਅੱਛਾ ਜੀ।
ਤੇ ਬਾਕੀ ਠੰਡੀ ਮਿੱਠੀ ਇਹ ਵੀ ਇੰਨੀ ਕੋਈ ਅੰਤ ਹੀ ਨਹੀਂ ਆ। ਫੇਰ ਥਾਪੀ ਮਾਰ ਕੇ ਭਾਵੇਂ ਥੱਲੇ ਬਹਿ ਜਾ ਮੈਂਹ ਦੇ। ਥੋੜਾ ਜਿਹਾ ਕੈਮਰੇ ਤੋਂ ਡਰ ਜਾਂਦੀ ਆ ਮਈਆਂ।
70 ਦੋ ਹੀ ਛੱਡ ਦਈਏ।
ਇਹ ਵੀ ਦੋ ਹੀ 68 68 ਦੀ ਦੇ ਦਾਂਗੇ, ਠੀਕ ਹੈ ਜੀ।
ਨਹੀਂ, 67 ਦੀ, 67 ਦੀ, 67 ਜੀ ਆਂਦੇ।
ਚੱਲ 65 ਦੀ ਦੇ ਦਾਂਗੇ।
ਠੀਕ ਹੈ।
65, 67 ਦੀ ਦੇ ਦਾਂਗੇ। ਠੀਕ ਹੈ, ਬਿਲਕੁਲ ਜਾਇਜ਼ ਹੈ ਨਾ ਹੁਣ?
ਬਿਲਕੁਲ ਜਾਇਜ਼ ਹੈ।
ਹਾਂਜੀ, ਕੋਈ ਜ਼ਿਆਦਾ ਮੁੱਲ ਨਹੀਂ ਹੈ ਮਈਆਂ ਦਾ।
ਠੀਕ ਹੈ ਜੀ।
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਲਾਵੇ ਫੇਰ ਵੀ ਨਹੀਂ ਮੋੜਦੇ।
ਠੀਕ ਹੈ ਜੀ।
ਹਾਂ।
ਤੇ ਬਾਕੀ ਅੱਗੇ ਤੀਜੇ ਨੰਬਰ ਤੇ?
ਤੀਜੇ ਨੰਬਰ ਤੇ ਵੀ ਮੈਂਹ ਵਾ, ਵੇਖ ਮੈਂਹ ਥਣ ਚੱਡਾ ਵੇਖ ਥੋੜਾ ਜਿਹਾ। ਲੈ। 9 ਕਿਲੋ ਮੈਂਹ ਕੋਲ ਦੁੱਧ ਹੈ ਜੱਗੇ ਵੀਰ, ਗੱਲਾਂ ਵਾਲਾ ਨਹੀਂ ਜਿਹੜਾ ਹੈਗਾ ਵਾ।
ਲੇਵਾ ਚੰਗਾ ਸੱਜਰਾਂ ਵਾਲਾ। ਅੱਛਾ ਜੀ।
ਹਾਂ, ਥਣ ਥੁਣ ਵੇਖ ਕਿੱਡਾ ਸਪੈਸ਼ਲ ਲੱਗਾ ਮੈਂਹ ਨੂੰ।
ਇਹ ਕਿੰਨੇ ਚਿਰ ਚੈੱਕ ਪਾਸ ਜੇ?
ਇਹ ਤਿੰਨਾਂ ਦੀ।
ਅੱਛਾ ਜੀ।
ਚੈੱਕ ਪਾਸ ਕਰਾ ਕੇ ਖੜੇ ਕੋਈ, ਆਪਣੀਆਂ ਕਰਾਈ ਹੋਈ ਆ ਸਾਰੀਆਂ ਮਈਆਂ।
ਅੱਛਾ ਜੀ।
ਭੂਰ ਛੱਟੇ ਵਾਧ ਘਾਟ ਦੀ ਹਰ ਇੱਕ ਮੈਂਹ ਦੀ ਥਣ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਇਹ 3 ਮਹੀਨਿਆਂ ਦੀ ਚੈੱਕ ਪਾਸ, 9 ਕਿਲੋ ਹੀ ਮੈਂਹ ਕੋਲ ਦੁੱਧ ਆ।
ਇਹ ਸੱਜਰ ਮੈਂਹ ਚੰਗੇ ਦੁੱਧ ਚੁਕਾ
ਸੱਜਰ ਮੈਂਹ 16-17 ਕਿਲੋ ਵੀ ਦੁੱਧ ਵਾਲੀ, ਸਾਰੀਆਂ ਮਈਆਂ 16-17 ਕਿਲੋ ਵਾਲੀਆਂ ਜੱਗੇ ਵੀਰ। ਅੱਛਾ। ਜਿਹੜੀਆਂ ਹੁਣ ਹੁਣ ਇੰਨਾ ਇੰਨਾ ਦੁੱਧ ਦਿੰਦੇ, ਚੱਡੇ ਵੇਖ ਕਿੰਨਾ ਜ਼ਿਆਦਾ ਚੰਗਾ ਲੱਗਾ ਮਈਆਂ ਨੂੰ ਵੇਖ।
ਇਹ ਵੀ ਸੱਜਰਾਂ ਜਿਹਨਾਂ ਤੇ ਹੁਣ ਦੁੱਧ ਦੇਣ ਦੀਆਂ, ਗਾੜੀ ਫੇਰ ਚੈੱਕ ਪਾਸ ਆ, ਗਾੜੀ ਫੇਰ ਆਸ ਬੰਦੀਆਂ ਵਾ।
ਫੇਰ ਆਸ ਬੰਦੀਆਂ ਵਾ। ਇਹ ਮਈਆਂ
ਸੱਜਰਾਂ ਜਿੰਨਾ ਹੀ ਲੇਵਾ ਲਈ ਫਿਰਦੀ।
ਦੀਵਾਲੀ ਦੇ ਲਾਗੇ ਬੰਨੇ ਜਾ ਕੇ ਮਈਆਂ ਢੁੱਕਣ ਡੀਆਂ ਵਾ। ਹਾਂ। ਫੇਰ ਰਕਮ ਦੀਆਂ ਵਾ ਤਿਆਰ ਹੋ ਕੇ ਜੱਗੇ।
ਆ ਇਹ ਆ ਵੀ ਗਾੜੀ ਫੇਰ।
ਹਾਂ।
ਹੁਣ ਇਹਨਾਂ ਨੇ ਤਕਰੀਬਨ ਤਕਰੀਬਨ ਗਰਮੀਆਂ ਵੀ ਦੁੱਧ ਦੇ ਜਾਣਾ। ਹਾਂ। ਗਾਂਹ ਸਿਆਲ ਚੜ੍ਹਦਾ ਫੇਰ ਸੂ ਪੈਣਾ।
ਫਿਰ ਸਿਆਲ ਚੜ੍ਹਦੇ ਨਾ ਮਈਆਂ ਨੇ ਸੂ ਪੈਣਾ ਵਾ, ਗੱਲ ਇਹ ਆ।
ਹਾਂ।
ਹਾਂਜੀ।
ਇਹਦਾ ਮੁੱਲ ਵੀ ਜੀ?
ਕਾਲੀ ਸ਼ਾਹ ਇਹ ਵੀ ਮੈਂਹ ਜੱਗੇ ਵੀਰ।
ਇਹਦਾ ਮੁੱਲ?
ਇਹਦਾ ਮੁੱਲ 60।
ਹਾਂਜੀ।
ਬਿਲਕੁਲ ਜਾਇਜ਼। ਠੀਕ ਆ। ਉਧਰ ਆਪਾਂ 65 ਵੀ ਮੰਗਦੇ ਆ, 66 ਵੀ ਮੰਗਦੇ, 60,000 ਦੀ ਦੇਣੀ ਆ। 9 ਕਿੱਲੋ ਦੁੱਧ, 3 ਮਹੀਨੇ ਦੀ ਚੈੱਕ ਪਾਸ, ਕੋਈ ਕਰਾ ਕੇ ਲੈ ਜੇ, ਤੇਰੇ ਨੂੰ ਛੋਟ ਕਰਾਉਣ ਦੀ ਜੱਗੇ ਵੀਰ ਲੋੜ ਹੀ ਨਹੀਂ।
ਮੈਂ ਤਾਂ ਅੱਗੇ ਨਹੀਂ ਬੋਲਣ ਦਿੱਤਾ ਹੀ ਨਹੀਂ।
1000 ਛੱਡ ਦਾਂਗੇ, ਚੱਲ ਹੋਰ।
ਓ ਭਰਾਵਾ, ਬੱਸ ਕਰ।
ਕੁਛ ਨਹੀਂ ਦਾ, 1000 ਛੱਡ ਬਿਲਕੁਲ ਜਾਇਜ਼ ਆ, ਜ਼ਿਆਦਾ ਮੁੱਲ ਨਹੀਂ ਮੈਂਹ ਦਾ ਕੋਈ ਹੁਣ।
ਓ ਬੱਸ ਕਰ ਕਰ। ਓ ਭਰਾ, ਬਸ 1000 ਘੱਟ 60 ਦੀ ਦੇਣੀ ਆ, ਕੋਈ ਐਵੇਂ ਫੋਨ ਨਾ ਲਾ ਕੇ ਖਰਾਬ ਕਰੇ, ਜਿਹੜਾ ਫਿਕਸ ਰੇਟ ਜੇ ਮੈਂਹ ਦਾ।
ਹਾਂ। ਦੱਸੋ। ਆਹ ਮੈਂਹ ਵੇਖ ਲਾ, ਇਹ ਜੇ 5 ਮਹੀਨੇ ਦੀ ਚੈੱਕ ਪਾਸ।
ਅੱਛਾ ਜੀ।
5 ਕਿੱਲੋ ਹੀ ਦੁੱਧ ਜੇ।
ਅੱਛਾ ਜੀ।
ਤੇ ਬਾਕੀ ਇਹਨੇ ਕੋਈ ਮਾਸਾ ਪਹਾੜਾ ਲੈਣਾ ਪੈਣਾ ਵਾ, ਏਦਾਂ ਹੀ ਥਾਪੀ ਮਾਰ ਕੇ ਪਹਾੜਾ ਪਾ ਕੇ ਬਹਿ ਜਾਣਾ।
ਠੀਕ ਹੈ।
ਲੱਤੋਂ ਲੱਤ ਨਾ ਲਾਊਗੀ ਇਹ ਵੀ ਬਗਾਨੇ ਘਰ ਜਾ ਕੇ।
ਠੀਕ ਹੈ।
ਇਹ ਗਾਰੰਟੀ ਹੋਊਗੀ, ਭੂਰ ਛੱਟੇ ਦੀ, ਚੈੱਕ ਪਾਸ ਦੀ ਗਾਰੰਟੀ ਹੋਊਗੀ। ਬੇਲ ਬੂਲ ਦੀ ਬੜੀ ਮੈਂਹ ਵੀ ਜੱਗੇ ਵੀਰ। ਇਹ ਬੇਲ ਵੇਖ ਕਿੰਨੀ ਝੋਟੀ ਨੂੰ।
ਜਿੰਨੀ ਹੈਗੀ ਸੁਥਰੀ ਆ।
ਸੁਥਰੀ ਆ। ਤੇ ਕਾਲੀ ਸ਼ਾਹ ਇਹ ਵੀ, ਇੱਕ ਰੰਗ ਕਾਲੀ ਸ਼ਾਹ ਵਾ।
ਤੇ ਲੈ ਜਾਓ ਜੀ।
ਹਾਂਜੀ।
ਸਿੰਗ ਸੁੰਗ ਵੀ ਚੰਗਾ ਲੱਗਾ।
ਚੰਗੀ ਚੰਗੀ ਸਾਰੀ ਵੀਰ।
ਬਾਕੀ ਹੈ ਵੀ ਨਵੀਂ ਝੋਟੀ ਆ ਵੀ ਇਹ ਵੀ ਦੋ ਸੂਏ ਚੋਣ ਵਾਲੀ ਆ।
ਚੋਣ ਵਾਲੀ ਆ, ਸਾਰੀਆਂ ਮਈਆਂ ਵੀ ਨਵੀਆਂ ਝੋਟੀਆਂ, ਦੋ ਦੋ ਸੂਏ ਗਾਂ ਚੋਣ ਵਾਲੀ ਆ ਘਰੇ ਰੱਖ ਕੇ ਵੀ। ਬਾਕੀ ਸਾਂਭ ਕੇ ਜੇ ਕਿਸੇ ਨੇ ਵੇਚਣੀਆਂ ਵੀ ਆ, ਝੋਟੀ ਮਹਿਰ ਪੈਸੇ ਵਟਾ ਜਾਂਦੀ ਆ ਤਾਂ ਵੀ। ਇਹ ਗੱਲ ਮੇਨ ਗੱਲ ਇਹ ਆ ਜੱਗੇ ਵੀਰ।
ਇਹਦਾ ਮੁੱਲ ਵੀ ਜੀ ਫਿਰ?
ਇਹਦਾ ਵੀ ਮੁੱਲ 60।
ਹਾਂਜੀ। ਹਾਂਜੀ।
ਤਿੰਨ ਛੱਡਾਂਗੇ, 57 ਦੇ ਦਾਂਗੇ।
1000 ਹੋਰ ਛੱਡ ਦੀ, 56 ਦੀ ਦੇ ਦੀ।
55 ਦੀ ਪੂਰੇ ਦੀ।
ਬਸ 55 ਦੇ ਵੀ।
ਬਾਕੀ ਕੋਈ ਫੋਨ ਲਾਵੇ ਫਿਰ ਵੀ ਆਪਾਂ ਮੋੜਦੇ ਨਹੀਂ, ਚੈੱਕ ਪਾਸ ਦੀ ਆਪਣੀ ਗਾਰੰਟੀ ਹੋਊਗੀ।
ਬਸ ਛੋਟ ਛਾਟ ਵਾਲਾ ਕੰਮ।
ਛੋਟ ਛਾਟ ਕਰ ਦਾਂਗੇ ਫਿਰ ਵੀ, ਹਾਂਜੀ।
ਠੀਕ ਹੈ ਵੀਰ ਜੀ।
ਹਾਂ, ਥਣਾਂ ਦੇ ਚੈੱਕ ਪਾਸ ਦੀ ਵੀਰ ਆਪਣੀ ਕੋਈ ਗਾਰੰਟੀ ਹੋਊਗੀ ਹਰ ਇੱਕ ਮੈਂਹ ਦੀ।
ਅੱਛਾ ਜੀ।
ਤੇ ਬਾਕੀ ਕੋਈ ਆਪਣੀ ਤਸੱਲੀ ਕਰਕੇ ਖੜੇ, ਜਿਹੜੀ ਪਹਾੜੇ ਤੇ ਕਹਾਂਗੇ ਪਹਾੜੇ ਤੇ ਮਿਲੂ ਅਗਲੇ ਘਰ ਵੀ ਜਾ ਕੇ।
ਬਾਕੀ ਕੋਈ ਆਣ ਕੇ ਤਸੱਲੀ ਕਰਕੇ ਲੈ।